ਆਗਾਜ਼ ਕੀਤਾ ਸੀਗਾ, ਜਿਹੜਾ ਅਸੀਂ ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਉਹ ਪਾਰਟੀ ਦਾ ਨਾਂ ਅਨਾਉਂਸ ਕਰ ਦਿੱਤਾ ਸੀਗਾ ਤੇ ਉਹ ਤੋਂ ਬਾਅਦ 'ਚ ਅਸੀਂ ਅਕਾਲ ਤਖਤ ਸਾਹਿਬ ਤੇ ਵੀ ਅਰਦਾਸ ਕੀਤੀ ਸੀ, ਉੱਧਰ ਵੀ ਇੱਕ ਸਾਡੀ ਮੀਟਿੰਗ ਹੋਈ ਸੀ।
ਠਾਂ ਕਰ ਲਾ ਲੋਗੋ ਯਾਰ ਬਾਬਾ, ਠਾਂ ਕਰ ਲਾ ਮਾੜਾ ਜਿਹਾ।
ਉਹ ਤੋਂ ਬਾਅਦ 'ਚ ਅਸੀਂ ਫੈਸਲਾ ਲਿਆ ਸੀ ਕਿ ਅਸੀਂ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੀ ਉਹਦੀ ਭਰਤੀ ਮੁਹਿੰਮ ਜਿਹੜੀ ਆ, ਮੈਂਬਰਸ਼ਿਪ ਜਿਹੜੀ ਆ, ਉਹ ਅਸੀਂ ਸ਼ੁਰੂਆਤ ਕਰਨੀ ਸੀ। ਉਹਦੇ ਵਾਸਤੇ ਅੱਜ ਅਸੀਂ ਇਹ ਪਹਿਲਾਂ ਸਾਡੇ ਨਗਰ ਜਲੂਪੁਰ ਖਹਿੜਾ 'ਚ ਅੰਮ੍ਰਿਤਸਰ ਜ਼ਿਲ੍ਹੇ ਦੀ ਇਹ ਜਿਹੜੀ ਇਹ ਟੀਮ ਸੀਗੀ, ਉਹਦੇ ਅਸੀਂ ਅੱਜ ਉੱਥੇ ਅਨਾਉਂਸਮੈਂਟ ਕੀਤੀ ਆ। ਤੇ ਉਦੋਂ ਬਾਅਦ 'ਚ ਅੱਜ ਅਸੀਂ ਇਹ ਇਤਿਹਾਸਕ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਤਰਨਤਾਰਨ ਸਾਹਿਬ ਵਿਖੇ ਇਹ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਜਿਹੜੀ ਆ ਜਿਹੜੀ ਇਹ ਟੀਮ ਆ, ਉਹਦਾ ਅਸੀਂ ਅੱਜ ਇੱਥੇ ਗਠਨ ਕੀਤਾ ਅਤੇ ਉਹਨਾਂ ਨੂੰ ਸੇਵਾ ਬਖਸ਼ੀ, ਸੇਵਾ ਸੇਵਾਦਾਰਾਂ ਦੀਆਂ ਡਿਊਟੀਆਂ ਲਾਈਆਂ ਅਤੇ ਉਹਨਾਂ ਨੂੰ ਹੁਣ ਅਸੀਂ ਇਹ ਜਿਹੜੀ ਉਹਦੀ ਮੈਂਬਰਸ਼ਿਪ ਆ ਅਕਾਲੀ ਦਲ ਵਾਰਿਸ ਪੰਜਾਬ ਦੀ, ਉਹਦੀ ਅਸੀਂ ਸ਼ੁਰੂਆਤ ਅੱਜ ਇੱਥੋਂ ਇਹਨਾਂ ਨੂੰ ਕਰ ਦਿੱਤੀ ਆ। ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਅਤੇ ਪਰ ਉਹ ਤੋਂ ਬਾਅਦ 'ਚ ਜਿਹੜਾ ਰਿਐਕਸ਼ਨ ਜਾਂ ਜੋ ਇੱਕ ਬੀਜੇਪੀ ਦੇ ਆਗੂ ਵੱਲੋਂ ਕੀਤਾ ਗਿਆ, ਉਹ ਵੀ ਬਹੁਤ ਨਿੰਦਣਯੋਗ ਹੈ। ਇਹ ਚੀਜ਼ ਹੈ ਕਿ ਕੁਛ ਕੁਛ ਸ਼ਰਾਰਤੀ ਅਨਸਰਾਂ ਨੇ ਇਹ ਕਾਰਵਾਈ ਕੀਤੀ, ਉਹਨਾਂ ਨੂੰ ਤੁਸੀਂ ਫੜ ਲਿਆ ਗਿਆ ਅਤੇ ਪਰ ਉਦੋਂ ਬਾਅਦ 'ਚ ਤੁਸੀਂ ਜੋ ਇਸੇ ਇਹ ਉਹ ਕਿੱਥੇ ਆ, ਦਰਬਾਰ ਸਾਹਿਬ ਕਿੱਥੇ ਆ, ਸ਼੍ਰੋਮਣੀ ਕਮੇਟੀ ਦਾ ਕੇਂਦਰ ਕਿੱਥੇ ਆ, ਉਹ ਮਿਊਨਿਸਪਲ ਦੀ ਹਾਲਤ 'ਚ ਹੋਣ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ 'ਤੇ ਸਾਰਾ ਕੁਛ ਮੜ੍ਹੀ ਜਾ ਰਿਹਾ। ਮੇਰੇ ਖਿਆਲ ਹੈ ਕਿ ਸਿੱਖਾਂ ਨੂੰ ਇੱਕ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚਾਲਾਂ ਮੇਰੇ ਖਿਆਲ ਆਪ।
ਇਹ ਹਲਕੇ ਬਾਰੀ ਸੱਦੇ ਚੁਣੇ ਗਏ ਕਿ ਦੂਸਰੇ ਸੰਬੰਧੀ ਚੁਣੇ ਗਏ ਆ?
ਨਹੀਂ, ਇਹਦੇ 'ਚੋਂ ਜ਼ਿਲ੍ਹਿਆਂ 'ਚੋਂ ਅਸੀਂ ਕੋਈ ਤਕਰੀਬਨ ਹਲਕਿਆਂ 'ਚੋਂ ਵੀ ਲੈਣ ਦੀ ਕੋਸ਼ਿਸ਼ ਕੀਤੀ ਆ। ਹੋ ਸਕਦਾ ਕਿਸੇ ਹਲਕੇ 'ਚੋਂ ਕੋਈ ਵੱਧ ਵੀ ਉਹ ਇੱਕ ਅੱਧਾ ਮੈਂਬਰ ਪੈ ਗਿਆ ਹੋਵੇ, ਪਰ ਅਸੀਂ ਕੋਸ਼ਿਸ਼ ਇਹੋ ਹੀ ਹੈ ਕਿ ਸਾਰੇ ਜਿੰਨੇ ਵੀ ਖਡੂਰ ਸਾਹਿਬ ਦੇ, ਤਰਨਤਾਰਨ ਸਾਹਿਬ ਦੇ ਚਾਰ ਹਲਕੇ ਆ, ਉਹਨਾਂ ਚਾਰਿਆਂ ਨੂੰ ਨੁਮਾਇੰਦਗੀ ਵੀ ਮਿਲੇ ਅਤੇ ਸਾਰੇ ਜਾਣੇ ਅਸੀਂ ਸਾਰੇ ਇੱਕ ਆਪਣੇ ਪ੍ਰਿੰਸ ਜੀ ਵੀ ਅਸੀਂ ਨਾਲ ਲਿਆ, ਹੋਰ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੰਜਾਬ ਸਾਰਿਆਂ ਦਾ ਸਾਂਝਾ ਅਤੇ ਸਾਰੇ ਜਾਣੇ ਰਲ ਮਿਲ ਕੇ ਇਹਨੂੰ ਬਚਾਈਏ। ਅਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਆ, ਪੰਜਾਬ ਵਾਸੀਆਂ ਨੂੰ ਵੀ, ਸਿੱਖ ਸੰਗਤਾਂ ਨੂੰ ਵੀ, ਤੁਸੀਂ ਵੱਧ ਤੋਂ ਵੱਧ ਸਾਡਾ ਇਸ ਪਾਰਟੀ ਦਾ
ਜਿਹੜਾ
ਭਾਈ ਸਾਹਿਬ ਜੀ।
ਨਾਲ ਜੁੜੋ। ਤੇ।
ਅਕਾਲੀ ਦਲ ਵਾਰਿਸ ਪੰਜਾਬ ਦੇ ਜੋ ਰਾਜਨੀਤਿਕ ਪਾਰਟੀ bhaiamritpalsingh ਦੀ ਅਗਵਾਈ ਦੇ ਵਿੱਚ ਮੁਕਤਸਰ ਮਾਘੀ ਦੇ ਮੇਲੇ ਤੇ ਐਲਾਨ ਕੀਤੀ ਗਈ ਸੀ, ਉਹਦੀ ਤਰਨਤਾਰਨ ਜ਼ਿਲ੍ਹੇ ਦੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ,
ਕਿਹੜੇ ਕਿਹੜੇ ਸਿੰਘਾਂ ਦੇ ਜਿਹੜੇ ਪੰਜ ਮੈਂਬਰ ਚੁਣ ਬਣਾਈ ਗਈ ਹੈ?
ਜਿਸ ਵਿੱਚ ਦਾਸ ਦਲਜੀਤ ਸਿੰਘ ਜਵੰਦਾ ਹਲਕਾ ਪੱਟੀ ਤੋਂ ਵੀ ਮੌਕਾ ਦਿੱਤਾ ਗਿਆ ਪਾਰਟੀ ਵੱਲੋਂ। ਸਭ ਤੋਂ ਪਹਿਲਾਂ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਮੈਂ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਉਹਨਾਂ ਉਹਨਾਂ ਨੇ ਇਸ ਲਾਇਕ ਸਮਝ ਕੇ ਇਸ ਸੇਵਾ ਦਾ ਮੌਕਾ ਮੈਨੂੰ ਦਿੱਤਾ। ਉਸ ਤੋਂ ਬਾਅਦ ਮੈਂ ਬਾਪੂ ਤਰਸੇਮ ਸਿੰਘ ਜੀ ਹੋਣੀ, ਸਮੁੱਚੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੱਟੀ ਹਲਕੇ ਤੋਂ ਮੁੱਖ ਸੇਵਾਦਾਰ ਲਾਇਆ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸੇਵਾਦਾਰ ਲਾਏ ਆ?
ਇਸ ਤੋਂ ਇਲਾਵਾ ਹਲਕਾ ਖੇਮਕਰਨ ਤੋਂ ਰਜਿੰਦਰ ਸਿੰਘ ਜੀ ਲਾਏ ਗਏ ਨੇ, ਖਡੂਰ ਸਾਹਿਬ ਤੋਂ ਦਮਨ ਰੂਪ ਸਿੰਘ ਜੀ ਲਾਏ ਗਏ ਨੇ ਤੇ ਤਰਨਤਾਰਨ ਤੋਂ ਭੈਣ ਜੀ ਮਨਜੀਤ ਕੌਰ ਲਾਏ ਗਏ ਨੇ, ਇੱਕ ਪ੍ਰਿੰਸ ਕੁਮਾਰ, ਉਹ ਵੀ ਤਰਨਤਾਰਨ ਸ਼ਹਿਰੀ ਤੋਂ ਲਾਏ ਗਏ।
ਕੀ ਆਸ ਰੱਖਦੇ, ਜਿਸ ਤਰ੍ਹਾਂ ਦੋ ਹਜ਼ਾਰ ਸਤਾਈ ਚ ਇਲੈਕਸ਼ਨ ਆ ਰਹੀ ਹੈ, ਕੀ ਲੈ ਕੇ ਚੱਲੋਗੇ ਮੁੱਦੇ?
ਸਾਡਾ ਮੁੱਖ ਜਿਹੜਾ ਏਜੰਡਾ ਹੋਊਗਾ ਉਹ ਨਸ਼ੇ, ਜੋ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਿਆ ਜਾ ਰਿਹਾ, ਨੌਜਵਾਨੀ ਨੂੰ ਬਚਾਉਣਾ ਤੇ ਪੰਜਾਬ ਬਚਾਉਣਾ, ਕਿਉਂਕਿ ਪੰਜਾਬ ਦੇ ਹੱਕ ਜਿਹੜੇ ਮਾਰੇ ਜਾ ਰਹੇ ਆ। ਪਾਣੀਆਂ ਦਾ ਮੁੱਦਾ ਲੈ ਲਓ, ਉਹਦੇ ਤੇ ਵੀ ਸਾਨੂੰ ਪੰਜਾਬ ਨੂੰ ਬੰਜਰ ਕੀਤਾ ਜਾ ਰਿਹਾ, ਧੱਕੇ ਦੇ ਨਾਲ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਨੌਜਵਾਨੀ ਨੂੰ ਨਸ਼ਿਆਂ 'ਚ ਲਾਇਆ ਜਾ ਰਿਹਾ। ਸਾਡਾ ਚੰਡੀਗੜ੍ਹ ਦਾ ਮਸਲਾ, ਕਿਉਂਕਿ ਸਾਡੀ ਅੱਜ ਤੱਕ ਰਾਜਧਾਨੀ ਜਿਹੜੀ ਆ ਉਹ ਰਾਜਧਾਨੀ ਨਹੀਂ ਦਿੱਤੀ ਗਈ। ਰਾਜਧਾਨੀ ਜਿਹੜੀ ਸਾਡੀ ਹੈਗੀ ਆ ਉਹ ਵੀ ਸਾਡੇ ਕੋਲ ਖੋਹੀ ਜਾ ਰਹੀ ਆ। ਉਹ ਬਚਾਉਣ ਲਈ ਸਾਡਾ ਜਿਹੜਾ ਪਾਰਟੀ ਦਾ ਮੁੱਖ ਏਜੰਡਾ ਹੋਊਗਾ।
ਇਹ ਜੀ ਸ੍ਰੀ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੇ ਦੇ ਵਿੱਚ ਭਰਤੀ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਥੇਬੰਦੀ ਦੀ ਤੇ ਹੋਰ ਦਰਜਾ ਬਦਰਜਾ ਜੋ ਪਾਰਟੀ ਦੀਆਂ ਗਤੀਵਿਧੀਆਂ ਵਾ, ਉਹਨਾਂ ਨੂੰ ਅੱਗੇ ਵਧਾਉਣ ਲਈ ਤੇ ਭਰਤੀ ਪ੍ਰਕਿਰਿਆ ਕਰਨ ਲਈ ਅੱਜ ਦੇ ਸੰਬੰਧ ਦੇ ਵਿੱਚ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਦੀ ਮੀਟਿੰਗ ਹੋਈ ਹੈ ਤੇ ਇਸ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਆ, ਜੋ ਕਿ ਕੋਆਰਡੀਨੇਸ਼ਨ ਕਮੇਟੀ ਆ। ਉਹ ਜ਼ਿਲ੍ਹੇ ਦੇ ਵਿੱਚ ਭਰਤੀ ਪ੍ਰਕਿਰਿਆ ਤੇ ਹੋਰ ਜਿਹੜਾ ਗਤੀਵਿਧੀਆਂ ਨੂੰ ਅੱਗੇ ਚਲਾਉਣ ਲਈ, ਸੁਚਾਰੂ ਢੰਗ ਨਾਲ ਅੱਗੇ ਚਲਾਉਣ ਲਈ ਉਹ ਸਹਾਇ ਸਹਾਇਤਾ ਕਰੂਗੀ। ਉਹਦੇ ਵਿੱਚ ਇੱਕ ਅਬਜ਼ਰਵਰ ਨੇ ਤੇ ਨਾਲ ਕਮੇਟੀ ਬਣੀ ਹੈ।